ਇਹਨਾਂ ਦਾ ਨਾਮ ਹਰਮੰਦਰ ਸਿੰਘ, ਪਿੰਡ ਗੁਲਾਬਾ ਭੈਣੀ, ਜਿਹਨੂੰ ਵੱਲੇ ਸ਼ਾਹ ਇਠਾੜ ਕਹਿੰਦੇ ਆ। ਇਹ ਫਾਜ਼ਿਲਕਾ ਦੇ ਕਾਵਾਂ ਵਾਲੀ ਪੱਤਣ ਤੋਂ ਪਾਰ ਔਰ ਹੜ੍ਹਾਂ ਦੀ ਮਾਰ ਹੇਠ ਆਏ ਇਹ ਫਾਜ਼ਿਲਕਾ ਸੱਜਣ ਆਏ ਹੋਏ ਸਨ ਔਰ ਇਹਨਾਂ ਨੇ ਕਈ ਵਾਰ ਕਾਮਰੇਡ ਸ਼ਬੇਗ ਝੰਗੜ ਭੈਣੀ ਨਾਲ ਤਾਲਮੇਲ ਕੀਤਾ।
ਅਹ ਕੀ ਨਾਮ ਹੈ ਤੁਹਾਡਾ? ਕਿਹੜਾ ਪਿੰਡ ਹੈ? ਇਹ ਅਹ, ਤੁਹਾਡੇ ਕੋਈ ਸਰਟੀਫਿਕੇਟ ਬਣੇ ਹੈਂਡੀਕੈਪ? ਕਿੰਨੇ ਪਰਸੈਂਟ? ਸੱਤਰ।
ਉਹਨਾਂ ਨੇ ਕਿਹਾ ਕਿ ਮੇਰਾ ਸੱਤਰ ਪਰਸੈਂਟ ਹੈਂਡੀਕੈਪ ਦਾ ਜਿਹੜਾ ਸਰਟੀਫਿਕੇਟ ਬਣਿਆ ਹੋਇਆ ਹੈ, ਪਰ ਮੈਨੂੰ ਆਹ ਜਿਹੜੀ ਬੈਟਰੀ ਵਾਲੀ ਸਾਈਕਲ ਚਾਹੀਦੀ ਉਹ ਨਹੀਂ ਮਿਲੀ।
ਡੰਡੇ ਨਾਲ ਚੱਲਣਾ ਤਾਂ ਔਖਾ ਹੀ ਹੋਏਗਾ। ਕੋਈ ਤੁਹਾਡੀ ਮਦਦ ਨਹੀਂ ਕੀਤੀ ਕਿਸੇ ਨੇ? ਅੱਛਾ, ਤੇ ਤੁਹਾਨੂੰ ਤੁਸੀਂ ਕੀ ਕਹਿੰਦੇ ਹੋ ਵੀ ਸਾਈਕਲ ਮਿਲੇ ਜਿਹੜੀ?
ਸਿਲਾਈ ਦਾ ਕੰਮ ਸਿੱਖਿਆ, ਟੇਲਰ ਦਾ ਕੰਮ ਸਿੱਖਿਆ, ਉਹਦੇ ਵਾਸਤੇ ਮਸ਼ੀਨ ਚਾਹੀਦੀ ਹੈ ਔਰ ਘਰ ਦੀ ਹਾਲਤ ਇੰਨੀ ਤਰਸਯੋਗ ਹੈ ਕਿ ਇਹਨਾਂ ਦਾ ਮਕਾਨ ਕਦੇ ਵੀ ਡਿੱਗ ਸਕਦਾ ਹੈ।
ਜਥੇ ਜਥੇਬੰਦੀ ਜਾਂ ਕੋਈ ਸਮਾਜ ਸੇਵੀ ਜਾਂ ਸਰਕਾਰ ਕੋਲੇ ਰਿਕੁਐਸਟ?
ਸਮਾਜ ਸੇਵੀ ਅਤੇ ਸਰਕਾਰ ਕੋਲੋਂ ਉਹਨਾਂ ਨੇ ਗੁਹਾਰ ਲਗਾਈ ਹੈ। ਹਾਲਾਂਕਿ ਰੈੱਡ ਕਰਾਸ ਜਾ ਕੇ ਗੱਲਬਾਤ ਕੀਤੀ ਸੀ ਸਾਈਕਲ ਦੇਣ ਬਾਰੇ, ਪਰ ਉਹ ਸਾਈਕਲ ਨਹੀਂ ਮਿਲੀ।
ਰੈੱਡ ਕਰਾਸ ਕੀ ਕਿਹਾ ਉਹਨਾਂ ਨੇ? ਸੱਤਰ ਪਰਸੈਂਟ ਕਿੰਨਾ ਕਿੰਨੇ ਤੇ ਦਿੰਦੇ ਆ?
ਰੈੱਡ ਕਰਾਸ ਕਰਮਚਾਰੀ ਜਾਂ ਅਧਿਕਾਰੀਆਂ ਨੂੰ ਜਿਨ੍ਹਾਂ ਨੂੰ ਵੀ ਮਿਲੇ, ਉਹਨਾਂ ਦਾ ਕਹਿਣਾ ਕਿ ਅੱਸੀ ਪਰਸੈਂਟ ਤੋਂ ਘੱਟ ਅਸੀਂ ਜਿਹੜਾ ਹੈ ਹੈਂਡੀਕੈਪ ਦਾ ਸਰਟੀਫਿਕੇਟ ਤੋਂ ਨਹੀਂ ਦੇ ਸਕਦੇ।
ਕਿੰਨੇ ਤੇ? ਅੱਸੀ। ਚਲੋ ਆਪਾਂ ਕੋਸ਼ਿਸ਼ ਕਰਾਂਗੇ ਰੈੱਡ ਕਰਾਸ ਰਾਹੀਂ ਜਾਂ ਸਮਾਜ ਸੇਵੀ।
ਪਰ ਉਹ ਅੱਜ ਵੀ ਜਿਹੜਾ ਹੈ ਲਗਾਤਾਰ ਇਸ ਗੁਹਾਰ ਲਗਾ ਰਿਹਾ ਹੈ ਕਿ ਮੈਨੂੰ ਜਿਹੜਾ ਹੈ ਬੈਟਰੀ ਵਾਲੀ ਸਾਈਕਲ ਔਰ ਸਿਲਾਈ ਮਸ਼ੀਨ ਜਿਹੜੀ ਹੈ ਉਹਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਉਹ ਪ੍ਰੋਵਾਈਡ ਕਰਵਾਈ ਜਾਵੇ।
ਤੁਹਾਡਾ ਮੋਬਾਈਲ ਨੰਬਰ ਕੀ ਹੈ? ਅਠਾਨਵੇਂ ਸੱਤ ਸੌ ਤੇਈ ਸਤਾਨਵੇਂ ਨੌ ਸੌ ਤਿੰਨ। ਨਾਮ ਧਰਮਿੰਦਰ ਹਰਮੰਦਰ ਸਿੰਘ, ਪਿੰਡ ਗੁਲਾਬਾ
ਨਾਲ ਹੀ ਉਹਦਾ ਮਕਾਨ ਜਿਹੜਾ ਡਿੱਗਿਆ ਉਹ ਹਾਲਾਂਕਿ ਬਾਅਦ 'ਚ ਦੇਖਿਆ ਜਾਵੇ, ਪਰ ਸਮਾਜ ਸੇਵੀਆਂ ਨੂੰ ਅਤੇ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਸ ਸੱਜਣ ਦਾ ਜਿਹੜਾ ਜ਼ਰੂਰ ਸਾਰ ਲੈਣ।
ਬੱਲੇ। ਕਿਹੜੇ ਪਿੰਡ?
ਇਹਨਾਂ ਦਾ ਨੰਬਰ ਹੈ ਅਠਾਨਵੇਂ ਸੱਤ ਸੌ ਤੇਈ ਸਤਾਨਵੇਂ ਨੌ ਸੌ ਤਿੰਨ, ਪਿੰਡ ਗੁਲਾਬਾ ਭੈਣੀ, ਨਾਮ ਹਰਮੰਦਰ ਸਿੰਘ।
ਨਹੀਂ, ਪੱਕਾ ਕਿੱਥੇ ਰਹਿੰਦੇ ਹੋ? ਪੱਕਾ ਕਿਹੜੀ ਜਗ੍ਹਾ ਰਹਿੰਦੇ? ਹੁਣ ਕਿੱਥੇ ਪਰਮਾਨੈਂਟ?
ਇਹਨਾਂ ਦੇ ਮਾਤਾ ਪਿਤਾ ਦੀ ਵੀ ਡੈਥ ਹੋ ਰੱਖੀ ਹੈ।
ਹੈਂਡੀਕੈਪ ਦਾ ਕਿੰਨੇ ਪਰਸੈਂਟ ਤੁਹਾਡਾ?
ਸਰਟੀਫਿਕੇਟ ਜੀ ਬਣਾ ਹੈ। ਸੱਤਰ ਪਰਸੈਂਟ ਜੀ।
ਸੱਤਰ ਪਰਸੈਂਟ।
ਹਾਂਜੀ।
ਇਹ ਡੰਡੇ ਨਾਲ ਚੱਲਣਾ ਤਾਂ ਔਖਾ ਹੀ ਹੋਏਗਾ ਨਾ?
ਆ ਡੰਡੇ ਨਾਲ ਬਹੁਤ ਔਖਾ ਜੀ, ਜ਼ਿੰਦਗੀ ਪੱਥਰ ਹੈ ਜੀ।
ਕੀ ਕੋਈ ਤੁਹਾਡੀ ਮਦਦ ਨਹੀਂ ਕੀਤੀ ਕਿਸੇ ਨੇ?
ਮਦਦ ਨਹੀਂ, ਆਪੋ ਆਪ ਦੇ ਸਾਰੇ ਭਰਾ ਵੱਖਰੇ ਨੇ ਜੀ, ਮਾਂ ਪਿਓ ਗੁਜ਼ਰਿਆ ਹੋਇਆ ਹੈ।
ਅੱਛਾ, ਤੇ ਤੁਹਾਨੂੰ ਤੁਸੀਂ ਕੀ ਚਾਹੁੰਦੇ ਹੋ ਵੀ ਸਾਈਕਲ ਮਿਲੇ ਜਿਹੜੀ?
ਹਾਂਜੀ। ਆ ਬੈਟਰੀ ਵਾਲੀ ਮਿਲ ਜਾਏ ਜੀ।
Battery cycle.
ਹਾਂਜੀ।
ਕੋਈ ਸਮਾਜ ਸੇਵੀ ਜਾਂ ਸਰਕਾਰ ਕੋਲੇ ਤੁਸੀਂ ਰਿਕੁਐਸਟ ਨਹੀਂ ਕੀਤੀ?
ਹਾਂਜੀ। ਹਾਂ, ਕੀਤੀ ਸੀ ਜੀ।
ਫਿਰ?
ਗਏ ਸੀ ਰੈੱਡ ਕਰਾਸ।
Red cross.
ਹਾਂਜੀ।
ਕੀ ਕਿਹਾ ਉਹਨਾਂ ਨੇ?
ਉਹ ਕਹਿੰਦੇ ਤੇਰਾ ਸੱਤਰ ਪਰਸੈਂਟ ਹੈ ਜੀ।
ਸੱਤਰ ਪਰਸੈਂਟ ਹੈ।
ਹਾਂਜੀ, ਨਹੀਂ।
ਕਿੰਨਾ ਕਿੰਨੇ ਤੇ ਦਿੰਦੇ ਆ?
ਹਾਂਜੀ, ਉਹ ਦਿੰਦੇ ਅੱਸੀ ਤੇ ਜੀ।
ਕਿੰਨੇ ਤੇ? ਅੱਸੀ ਤੇ ਦਿੰਦੇ ਆ।
ਹਾਂਜੀ, ਅੱਸੀ ਤੇ।
ਚਲੋ ਆਪਾਂ ਕੋਸ਼ਿਸ਼ ਕਰਾਂਗੇ ਰੈੱਡ ਕਰਾਸ ਰਾਹੀਂ ਜਾਂ ਸਮਾਜ ਸੇਵੀ ਕੋਈ ਮਦਦ ਕਰਨਾ ਚਾਹਵੇ ਤਾਂ ਜ਼ਰੂਰ।
ਠੀਕ। ਹਾਂਜੀ। ਠੀਕ।
ਤੁਹਾਡਾ ਮੋਬਾਈਲ ਨੰਬਰ ਕੀ ਹੈ?
ਅਠਾਨਵੇਂ ਸੱਤ ਸੌ ਤੇਈ ਸਤਾਨਵੇਂ ਨੌ ਸੌ ਤਿੰਨ।
ਅੱਗੇ। ਅਠਾਨਵੇਂ ਸੱਤ ਸੌ ਤੇਈ
ਹਾਂਜੀ, ਸਤਾਨਵੇਂ ਨੌ ਸੌ ਤਿੰਨ।
ਸਤਾਨਵੇਂ ਨੌ ਸੌ ਤਿੰਨ।
ਹਾਂਜੀ।
ਨਾਮ ਧਰਮਿੰ ਹਰਮੰਦਰ ਸਿੰਘ, ਪਿੰਡ ਗੁਲਾਬਾ ਭੈਣੀ।
ਹਰ ਹਰਮੰਦਰ ਸਿੰਘ। ਗੁਲਾਬਾ ਭੈਣੀ, ਹਾਂਜੀ, ਬੱਲੇ ਸ਼ਾਹ ਠਾੜ।
ਵੱਲੀ ਸ਼ਬੇਗ ਜੀ, ਤੁਸੀਂ ਅ, ਗੱਲਬਾਤ ਕੀਤੀ ਇਹਨਾਂ ਦੇ ਸਬੰਧ ਵਿੱਚ ਧਰਮਿੰ- ਹਰਮਿੰਦਰ ਸਿੰਘ ਦੇ, ਇਹ ਹੈਂਡੀਕੈਪ ਨੇ, ਤੇ ਤੁਸੀਂ ਕੀ
ਹਰਿਮੰਦਰ ਸਿੰਘ ਜੋ ਇਹ ਹੈਂਡੀਕੈਪਟ ਨੇ ਤੇ ਇਹ ਕਾਫੀ ਸਮੇਂ ਤੋਂ ਮੇਰੇ ਨਾਲ ਫੋਨ ਤੇ ਤਾਲਮੇਲ ਕਰ ਰਹੇ ਸੀ, ਪਰ ਕਿਉਂਕਿ ਮੈਂ ਹੜ੍ਹਾਂ ਦੇ ਵਿੱਚ ਬਿਜੀ ਹੋਣ ਕਰਕੇ ਇਹਨਾਂ ਨੂੰ ਫੋਨ ਤੇ ਵਿਸ਼ਵਾਸ ਦਵਾਇਆ ਵੀ ਜਦੋਂ ਵੀ ਮੈਂ ਫਰੀ ਹੋਇਆ ਤੁਹਾਡੇ ਕੋਲ ਜ਼ਰੂਰ ਆ ਕੇ ਗੇੜਾ ਮਾਰ ਕੇ ਜੋ ਤੁਹਾਡੀ ਸਥਿਤੀ ਹੈ ਉਹਨੂੰ ਜ਼ਰੂਰ ਬਿਆਨ ਕਰਾਂਗੇ ਤੇ ਜਿਹੜੀ ਤੇਰੀ ਮਦਦ ਜਿੰਨੀ ਕੁ ਸਮਾਜ ਸੇਵੀ ਜਥੇਬੰਦੀਆਂ ਜਾਂ ਕੋਈ ਵੀ ਵੀਰ ਕਰਨਾ ਚਾਹਵੇਗਾ ਤਾਂ ਅਸੀਂ ਉਹਨਾਂ ਨੂੰ ਬੇਨਤੀ ਜ਼ਰੂਰ ਕਰਾਂਗੇ। ਕਿਉਂਕਿ ਇਹ ਜਿੱਥੇ ਹੈਂਡੀਕੈਪਟ ਹੈ ਤਾਂ ਜੇ ਹੜ੍ਹਾਂ ਦੇ ਕਾਰਨ ਕਰਕੇ ਆਪਣੀ ਭੈਣ ਦੇ ਕੋਲ ਇੱਥੇ ਆ ਕੇ ਰਹਿ ਰਿਹਾ ਹੈ। ਇਹਨਾਂ ਦੀ ਭੈਣ ਜੀ ਵੀ ਜਿਹੜੇ ਨੇ ਉਹ ਵੀ ਮੁਥਾਜ ਨੇ, ਕਿਉਂਕਿ ਉਹਨਾਂ ਦੇ ਅ, ਜਵਾਨ ਨੌਜਵਾਨ ਬੱਚੇ ਦੀ ਡੈਥ ਹੋਈ ਸੀ ਤੇ ਉਹਨਾਂ ਦੇ ਘਰ ਵਾਲੇ ਜਿਹੜੇ ਨੇ ਉਹ ਵੀ ਦਿਮਾਗੀ ਤੌਰ ਤੇ ਫੱਜਲ ਨੇ। ਅੱਜ ਦੇ ਹਾਲਾਤ ਇਹ ਨੇ ਵੀ ਇਹਨਾਂ ਕੋਲ ਖਾਣ ਦਾ ਜਿਹੜਾ ਰਾਸ਼ਨ ਵੀ ਨਹੀਂ ਹੈਗਾ ਤੇ ਨਾ ਹੀ ਕੋਈ ਇਹਦੇ ਕੋਲ ਅ, ਜਿਹੜੀ ਟਰਾਈ ਸਾਈਕਲ ਹੈ ਬੈਟਰੀ ਵਾਲੀ ਹੈਗੀ ਹੈ, ਕਿਉਂਕਿ ਇਹ ਸਾਥੀ ਬੈਟਰੀ ਵਾਲੀ ਜਿਹੜੀ ਹੈ ਉਹ ਟਰਾਈ ਸਾਈਕਲ ਦੀ ਮੰਗ ਕਰ ਰਿਹਾ ਵੀ ਮੇਰੇ ਕੋਲ ਜਿਹੜੀ ਉਹ ਵਾਲੀ ਆਵੇ। ਤੇ ਇੱਕ ਜਿਹੜਾ ਇਹ ਕਹਿੰਦਾ ਮੈਂ ਹੱਥੀਂ ਕੰਮ ਕਰਨਾ ਚਾਹੁੰਦਾ ਕਿ ਸਿਲਾਈ ਮਸ਼ੀਨ ਦਾ ਇਹ, ਕਿਉਂਕਿ ਸਿਲਾਈ ਦਾ ਕੰਮ ਸਿੱਖਿਆ ਹੋਇਆ ਹੈ। ਤੇ ਕੋਈ ਵੀ ਸਮਾਜ ਸੇਵੀ ਜਥੇਬੰਦੀ ਜਿਹੜੀ ਵੀ ਹੈ, ਜਿਹੜੀ ਇਹ ਵੀਡੀਓ ਦੇਖ ਕੇ ਇਹਦੀ ਹੈਲਪ ਜ਼ਰੂਰ ਕੀਤੀ ਜਾਵੇ, ਕਿਉਂਕਿ ਆਪ ਦੇ ਹੱਥੀਂ ਕੰਮ ਕਰਨੀ ਚਾਹੁੰਦਾ ਹੈ ਇਹ ਸਾਥੀ। ਤੇ ਇਸ ਕਰਕੇ ਜਿੰਨੀਆਂ ਵੀ ਸਮਾਜਿਕ ਜਥੇਬੰਦੀਆਂ ਨੇ, ਕਿਉਂਕਿ ਦੂਸਰਿਆਂ ਦੀ ਜਿੰਨੀ ਕੁ ਮਦਦ ਕਰ ਰਹੇ ਨੇ, ਪਰ ਇਸ ਕਿਉਂਕਿ ਜਿਹੜਾ ਹੱਥੀਂ ਮਿਹਨਤ ਕਰਨਾ ਹੀ ਚਾਹੁੰਦਾ ਹੈ ਸਾਥੀ ਹਰਮੰਦਰ, ਤੇ ਇਹਦੀ ਮਦਦ ਕਰਕੇ ਤੇ ਇਹਨੂੰ ਜਿਹੜਾ ਯੋਗ ਬਣਾਇਆ ਜਾਵੇ, ਕਿਉਂਕਿ ਜੋ ਆਪ ਦਾ ਪੇਟ ਪਾਲਣ ਕਰ ਸਕੇ।